ਇਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ ਚੱਕੀ ਖੜੀਆਂ, ਕੱਪੜਿਆਂ ਦੇ ਵਿੱਚ ਲਪੇਟੀ ਖੜੀਆਂ ਔਰਤਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਭੀੜ ਵਾਲੀਆਂ ਜਗ੍ਹਾਵਾਂ ਦੇ ਉੱਤੇ ਜਾਂ ਚੁਰਸਤਿਆਂ ਦੇ ਉੱਤੇ ਜਾਂ ਜਿੱਥੇ ਰੈੱਡ ਲਾਈਟਾਂ ਹੁੰਦੀਆਂ ਉੱਥੇ ਖੜੀਆਂ ਤੁਹਾਡੀ ਤਾਕੀ ਨੂੰ ਖੜਕਾਉਂਦੀਆਂ, ਜੇ ਤੁਸੀਂ ਸਕੂਟਰ ਮੋਟਰਸਾਈਕਲ ਤੇ ਆ ਤੁਹਾਨੂੰ ਆ ਕੇ ਹੱਥ ਲਾਉਂਦੀਆਂ ਕਿ ਸਾਡੀ ਕੋਈ ਹੈਲਪ ਕਰ ਦਿਓ। ਤੁਸੀਂ ਰੋਜ਼ ਦੇਖੀਆਂ ਹੋਣੀਆਂ, ਤੁਹਾਡਾ ਵਾਹ ਵਾਸਤਾ ਰੋਜ਼ ਐਦਾਂ ਜਿਹੜੇ ਭੀਖ ਮੰਗਦੇ ਹੈਗੇ ਉਹਨਾਂ ਨਾਲ ਪੈਂਦਾ ਹੀ ਹੋਣਾ। ਇਹਨਾਂ ਨੂੰ ਦੇਖ ਕੇ ਆਪਾਂ ਨੂੰ ਤਰਸ ਦੀ ਭਾਵਨਾ ਵੀ ਆਉਂਦੀ ਆ ਭਈ ਹਾਂਜੀ ਵੀ ਇਹ ਗਰੀਬ ਲੋਕ ਹੈਗੇ ਆ, ਇਹ ਖੜੇ ਆ, ਹਨਾ। ਪਰ ਜਦੋਂ ਅਸੀਂ ਤਰਸ ਦੇ ਆਧਾਰ ਤੇ ਇਹਨਾਂ ਨੂੰ ਕੁਝ ਪੈਸਾ ਦੇ ਦਿੰਨੇ ਆ ਤਾਂ ਇਹਦਾ ਮਤਲਬ ਇਹ ਆ ਕਿ ਇਹ ਜਿਹੜੇ ਛੋਟੇ-ਛੋਟੇ ਬੱਚੇ ਆ ਜੋ ਇਹਨਾਂ ਤੇ ਜ਼ੁਲਮ ਹੋ ਰਿਹਾ, ਕਿਉਂਕਿ ਇੰਨੀ ਧੁੱਪ, ਬਰਸਾਤ, ਮੀਂਹ ਪੈਂਦਾ ਹੁੰਦਾ ਤਾਂ ਵੀ ਇਹ ਬੱਚੇ ਇੱਥੇ ਲਈ ਖੜੀਆਂ ਹੁੰਦੀਆਂ, ਤਾਂ ਅਸੀਂ ਇਨਡਾਇਰੈਕਟਲੀ ਇਹ ਬੱਚਿਆਂ ਦੇ ਉੱਤੇ ਜੁਰਮ ਦੇ ਵਿੱਚ ਭਾਗੀਦਾਰ ਬਣ ਜਾਂਦੇ ਆ, ਕਿਉਂਕਿ ਅਸੀਂ ਇਹਨੂੰ ਉਤਸ਼ਾਹਿਤ ਕਰਦੇ ਆ ਕਿ ਜਦੋਂ ਅਸੀਂ ਇਹਨੂੰ ਪੈਸੇ ਦੇ ਦਿੰਨੇ ਆ ਤੇ ਇਹ ਕੱਲ੍ਹ ਨੂੰ ਫੇਰ ਉੱਥੇ ਆ ਕੇ ਖੜਦੀ ਆ ਕਿ ਅੱਜ ਮੈਨੂੰ ਹੋਰ ਪੈਸੇ ਮਿਲੂਗੇ। ਆਪਣੇ ਚਿੱਤੋਂ ਅਸੀਂ ਇੱਕ ਪੁੰਨ ਦਾ ਕੰਮ ਕਰਦੇ ਆ, ਪਰ ਇਹ ਪੁੰਨ ਦਾ ਕੰਮ ਨਹੀਂ, ਅਸੀਂ ਜੁਰਮ ਕਰ ਰਹੇ ਹੁੰਦੇ ਆ ਇਸ ਛੋਟੇ ਬੱਚੇ ਦੇ ਉੱਤੇ। ਬੇਸ਼ੱਕ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਦੇ ਵਿੱਚ ਐਦਾਂ ਹੀ ਇੱਕ ਔਰਤ ਦੇ ਉੱਤੇ ਰੀਸੈਂਟਲੀ ਹੁਣ ਇਹ ਪਰਚਾ ਵੀ ਦਰਜ ਕੀਤਾ, ਐਫ ਆਈ ਆਰ ਦਰਜ ਕੀਤੀ ਆ, ਉਹ ਛੋਟੇ ਬੱਚੇ ਨੂੰ ਲੈ ਕੇ ਖੜੀ ਸੀਗੀ। ਸੋ ਇਹ ਬਹੁਤ ਵਧੀਆ ਕਦਮ ਵੀ ਹੈਗਾ ਕਿ ਜਿਹੜੀ ਇੰਡੀਆ ਦੀ ਸੁਪਰੀਮ ਕੋਰਟ ਹੈਗੀ ਆ ਉਹਨੇ ਬੈਗਿੰਗ ਦੇ ਖਿਲਾਫ, ਜਾਣੀ ਕਿ ਇਹ ਮੰਗਣ ਦੇ ਖਿਲਾਫ ਕੋਈ ਸਖਤ ਕਾਨੂੰਨ ਨਹੀਂ ਬਣਾਇਆ ਹੋਇਆ। ਸੁਪਰੀਮ ਕੋਰਟ ਦਾ ਇਹ ਕਹਿਣਾ ਹੈ ਕਿ ਜੇ ਗਰੀਬੀ ਆ ਉਹੀ ਫੋਰਸ ਕਰਦੀ ਆ ਮੰਗਣ ਨੂੰ, ਕਿਸੇ ਦਾ ਵੀ ਮੰਗਣ ਨੂੰ ਜੀ ਨਹੀਂ ਕਰਦਾ ਹੈਗਾ। ਬਿਲਕੁਲ ਮੈਂ ਵੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਸੁਪਰੀਮ ਕੋਰਟ ਦੀ। ਜੇਕਰ ਅਸੀਂ ਇਹ ਔਰਤਾਂ ਜਿਹੜੀਆਂ ਉੱਥੇ ਖੜੀਆਂ ਹੁੰਦੀਆਂ ਉਹਨਾਂ ਨੂੰ ਜਾ ਕੇ ਦੇਖੀਏ ਤਾਂ ਉਹ ਸਰੀਰਕ ਪੱਖੋਂ ਠੀਕ ਠਾਕ ਹੁੰਦੀਆਂ, ਜਾਣੀ ਕਿ ਉਹ ਕੋਈ ਕੰਮ ਮਜ਼ਦੂਰੀ ਵਾਲਾ ਕਰ ਸਕਦੀਆਂ ਹੁੰਦੀਆਂ। ਜੇ ਕਿਸੇ ਦੀ ਮਦਦ ਕਰਨੀ ਆ, ਜੇ ਕੋਈ ਅਪਾਹਜ ਹੈਗਾ ਜਾਂ ਬਜ਼ੁਰਗ ਹੈਗਾ, ਉਹ ਵੀ ਜਾਂਚ ਪਰਖ ਕਰਕੇ ਫੇਰ ਕਰੋ, ਮੈਂ ਇਹੀ ਕਹੂੰਗਾ। ਫਿਲਹਾਲ ਜੋ ਅਸੀਂ ਇਹਨਾਂ ਦੀ ਮਦਦ ਕਰਦੇ ਹੁੰਨੇ ਆ ਉਹ ਅਸੀਂ ਬੱਚਿਆਂ ਦੇ ਜੁਰਮ ਦੇ ਵਿੱਚ ਅਸੀਂ ਭਾਗੀਦਾਰ ਬਣ ਜਾਂਦੇ ਆ, ਉਹ ਸਾਡਾ ਕੋਈ ਪੁੰਨ ਨਹੀਂਗਾ, ਉਹ ਪਾਪ ਆ। ਇਹ ਜਿਹੜੀਆਂ ਵੀ ਔਰਤਾਂ ਉੱਥੇ ਬੱਚੇ ਲੈ ਕੇ ਇੱਦਾਂ ਖੜੀਆਂ ਹੁੰਦੀਆਂ, ਜ਼ਿਆਦਾਤਰ ਇਹ ਬੱਚੇ ਕਿਰਾਏ ਤੇ ਲੈ ਕੇ ਆਉਂਦੀਆਂ। ਜਿਹੜਾ ਬੱਚਾ ਜਿੰਨਾ ਛੋਟਾ ਆ ਉਹਦਾ ਉਨੇ ਪੈਸੇ ਦਿੱਤੇ ਜਾਂਦੇ ਆ, ਇੱਕ ਦਿਹਾੜੀ ਦੇ ਲਈ ਬੱਚਾ ਇਹ ਕਿਰਾਏ ਤੇ ਲੈ ਕੇ ਆਉਂਦੀਆਂ। ਦੂਸਰਾ, ਇਹ ਬੱਚੇ ਤੁਸੀਂ ਅਕਸਰ ਦੇਖੇ ਵੀ ਹੋਣੇ ਆ ਜਦੋਂ ਅਸੀਂ ਚੌਂਕਾਂ 'ਚ ਜਾਂਦੇ ਹਾਂ, ਆਪਣੇ ਘਰਾਂ 'ਚ ਬੱਚੇ ਆ ਇਹ ਰੋਈ ਜਾਂਦੇ ਆ, ਮਾੜੀ ਜਿਹੀ ਗਰਮੀ ਲੱਗਦੀ ਆ ਜਾਂ ਸਰਦੀ ਲੱਗਦੀ ਆ, ਉਹ ਬੱਚੇ ਇਹਨਾਂ ਨੇ ਉਹ ਝੋਲੀਆਂ ਜਿਹਿਆਂ ਦੇ ਵਿੱਚ ਪਾਏ ਆ ਤੇ ਉਹ ਬੱਚੇ ਕੋਈ ਆਵਾਜ਼ ਵੀ ਨਹੀਂ ਕਰਦੇ ਤੇ ਰੋਂਦੇ ਵੀ ਨਹੀਂ ਗੇ। ਤੇ ਇਹ ਵੀ ਉਹਦੇ ਤੋਂ ਜ਼ਾਹਰ ਹੋਇਆ ਕਿ ਇਹ ਬੱਚਿਆਂ ਨੂੰ ਕੋਈ ਕੋਈ ਨਸ਼ੀਲੀ ਦਵਾਈ ਉਹਨਾਂ ਨੂੰ ਉਹਨਾਂ ਦੇ ਮੂੰਹ 'ਚ ਜਾਣੀ ਕਿ ਉਹਨਾਂ ਨੂੰ ਚਟਾ ਦਿੱਤੀ ਜਾਂਦੀ ਆ ਜਾਂ ਪਿਲਾ ਦਿੱਤੀ ਜਾਂਦੀ ਆ, ਜਿਹਦੀ ਵਜ੍ਹਾ ਕਰਕੇ ਉਹ ਬੱਚੇ ਬੇਸੁਰਤ ਹੋ ਕੇ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਸੁੰਨ ਹੋ ਕੇ ਇਹ ਵਿੱਚ ਪਏ ਰਹਿੰਦੇ ਆ ਝੋਲੀ ਜਿਹੀ ਦੇ ਵਿੱਚ। ਗਰਮੀ ਸਰਦੀ ਉਹਨਾਂ ਨੂੰ ਬਾਹਲੀ ਫੀਲ ਹੀ ਨਹੀਂ ਹੁੰਦੀ ਹੈਗੀ, ਮਹਿਸੂਸ ਨਹੀਂ ਹੁੰਦੀ। ਇਹ ਵਜ੍ਹਾ ਦੇ ਨਾਲ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਐਦਾਂ ਹੀ ਉਹਨਾਂ ਦੀ ਮੌਤ ਵੀ ਹੋ ਜਾਂਦੀ ਆ। ਜ਼ਿਆਦਾਤਰ ਇਹ ਜਿਹੜੇ ਹੈਗੇ ਆ ਪ੍ਰਵਾਸੀ ਹੁੰਦੇ ਆ ਜਿਹੜੇ ਦੂਸਰੇ ਪ੍ਰਾਂਤਾਂ ਤੋਂ ਆ ਕੇ ਪੰਜਾਬ ਦੇ ਵਿੱਚ ਮੰਗਦੇ ਹੁੰਦੇ ਆ, ਹਨਾ। ਇਹਨਾਂ ਦਾ ਕੋਈ ਵੀ ਜਾਣੀ ਕਿ ਆਧਾਰ ਕਾਰਡ, ਕੋਈ ਪਛਾਣ ਪੱਤਰ ਇੱਥੇ ਹੁੰਦਾ ਨਹੀਂਗਾ। ਇੱਥੇ ਜਦੋਂ ਬੱਚੇ ਮਰ ਵੀ ਜਾਂਦੇ ਆ ਇਹ ਚੁੱਪ ਚਪੀਤੇ ਜਾ ਕੇ ਦੱਬ ਦਿੱਤੇ ਜਾਂਦੇ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਕੋਈ ਬੱਚਾ ਮਰ ਗਿਆ ਜਾਂ ਉਹ ਮਰਿਆ ਕਿੱਦਾਂ, ਉਹਦੇ ਤੇ ਕੋਈ ਜਾਂਚ ਅੱਗੇ ਪੈਂਦੀ ਹੀ ਨਹੀਂ।
ਸੋ ਇਸ ਤਰ੍ਹਾਂ ਜਦੋਂ ਅਸੀਂ ਇਹਨਾਂ ਨੂੰ ਭੀਖ ਦਿੰਦੇ ਆ, ਅਸੀਂ ਇਹ ਬੱਚਿਆਂ ਨੂੰ ਮੌਤ ਦੇ ਵੀ ਕਾਰਨ ਆ, ਇਹਨਾਂ ਨੂੰ ਜੋ ਕਸ਼ਟ ਹੁੰਦਾ ਆ ਬੱਚਿਆਂ ਨੂੰ, ਉਹਦੇ ਵਿੱਚ ਵੀ ਅਸੀਂ ਕਾਰਨ ਬਣਦੇ ਆ। ਬੱਚੇ ਤਾਂ ਇਹ ਨਾਲ ਚੱਕੀ ਖੜੀਆਂ ਹੁੰਦੀਆਂ, ਕੁਝ ਭੀਖ ਮੰਗਣ ਲਈ ਕੋਈ ਪੈਨ ਵੇਚਣ ਲੱਗ ਪੈਂਦਾ, ਕੋਈ ਛੋਟਾ ਮੋਟਾ ਖਿਡੌਣਾ ਵੇਚਣ ਲੱਗ ਪੈਂਦਾ, ਜਾਂ ਕਾਰਾਂ ਦੇ ਸ਼ੀਸ਼ੇ ਸਾਫ਼ ਕਰਨ ਲੱਗ ਪੈਂਦੇ ਆ। ਛੋਟੇ ਛੋਟੇ ਬੱਚੇ ਜਿਹੜੇ ਹੁੰਦੇ ਆ, ਕੋਈ ਪੰਜ ਸਾਲ ਦਾ, ਕੋਈ ਛੇ ਸਾਲ ਦਾ, ਉਹ ਵੀ ਅਸੀਂ ਇਨਡਾਇਰੈਕਟਲੀ ਉਹ ਬੱਚਿਆਂ ਨੂੰ ਬੜਾਵਾ ਦਿੰਦੇ ਆ ਜਦੋਂ ਅਸੀਂ ਪੈਸੇ ਦਿੰਦੇ ਆ ਕਿ ਹਾਂਜੀ ਬਈ ਤੂੰ ਕੱਲ੍ਹ ਨੂੰ ਵੀ ਆ ਕੇ ਆਹ ਚੀਜ਼ ਕਰੀ, ਇੱਥੇ ਤੈਨੂੰ ਪੈਸੇ ਮਿਲੂਗੇ। ਅਸੀਂ ਉਹ ਕਿਤੇ ਨਾ ਕਿਤੇ ਉਹ ਜਿਹੜਾ ਬੱਚਾ ਹੁੰਦਾ, ਜਿਹੜਾ ਪੰਜ ਛੇ ਸਾਲ ਦਾ ਹੁੰਦਾ, ਉਹ ਕੋਈ ਹੋਰ ਕੰਮ ਸਿੱਖ ਸਕਦਾ ਹੁੰਦਾ, ਪਰ ਉਹਨੂੰ ਲੱਗਦਾ ਕਿ ਨਹੀਂ, ਮੇਰੇ ਇੱਦਾਂ ਸੌਖੇ ਪੈਸੇ ਬਣਦੇ ਆ, ਉਹ ਉੱਥੇ ਹੀ ਫਸਿਆ ਰਹਿੰਦਾ। ਇਹਦੇ ਪਿੱਛੇ ਇਕੱਲੀਆਂ ਇਹ ਔਰਤਾਂ ਜਾਂ ਉਹ ਛੋਟੇ ਛੋਟੇ ਬੱਚੇ, ਉਹਨਾਂ ਦਾ ਹੀ ਜੁਰਮ ਨਹੀਂ ਆ, ਇਹਨਾਂ ਦੇ ਪਿੱਛੇ ਬੜਾ ਬੜਾ ਇੱਕ ਗਰੋਹ ਮਾਫੀਆ ਵੀ ਕੰਮ ਕਰਦੇ ਆ। ਜੇ ਅੰਕੜਿਆਂ ਦੇ ਹਿਸਾਬ ਨਾਲ ਦੱਸਾਂ ਤਾਂ ਪੂਰੇ ਇੰਡੀਆ ਦੇ ਵਿੱਚ ਇਹ ਚਾਰ ਲੱਖ ਦੱਸਿਆ ਜਾਂਦਾ ਕਿ ਮੰਗਣ ਵਾਲੇ ਲੋਕ ਆ। ਇਹ ਅੰਕੜੇ ਸਰਕਾਰੀ ਆ, ਪਰ ਮੇਰੇ ਹਿਸਾਬ ਨਾਲ ਤਾਂ ਇਹ ਚਾਰ ਲੱਖ ਇਕੱਲੇ ਪੰਜਾਬ 'ਚ ਹੀ ਹੋਣੇ ਆ ਜੇ ਅਸੀਂ ਬੜੇ ਬੜੇ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੀਏ। ਸੋ ਉਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਹੈਗੇ ਆ ਪਲੱਸ ਟੂ ਪਾਸ ਵੀ ਹੈਗੇ ਆ ਤੇ ਕੁਝ ਜਿਹੜੇ ਹੈਗੇ ਆ ਉਹਨਾਂ ਨੇ ਗ੍ਰੈਜੂਏਸ਼ਨ ਜਾਂ ਕੋਈ ਹੋਰ ਡਿਪਲੋਮਾ ਵਗੈਰਾ ਲਿਆ ਵੀ ਹੁੰਦਾ ਆ। ਸੋ ਉਹਨਾਂ ਨੂੰ ਲੱਗਦਾ ਕਿ ਇਹ ਇੱਕ ਈਜ਼ੀ ਜੌਬ ਹੈਗੀ ਆ, ਸੌਖਾ ਤਰੀਕਾ ਪੈਸੇ ਕਮਾਉਣ ਦਾ, ਇਸ ਲਈ ਮੰਗਣ ਲੱਗ ਪੈਂਦੇ ਆ। ਕੁਝ ਜਾਣ ਬੁੱਝ ਕੇ ਲੂਲੇ ਲੰਗੜੇ ਬਣ ਜਾਂਦੇ ਆ। ਜਿਹੜੇ ਪਿੱਛੇ ਇਹਨਾਂ ਦੇ ਗਰੋਹ ਮਾਫੀਆ ਕੰਮ ਕਰਦੇ ਆ, ਉਹਨਾਂ ਦੁਆਰਾ ਉਹ ਬੱਚਿਆਂ ਨੂੰ ਜਾਂ ਕਹਿ ਲਓ ਕਿ ਕੋਈ ਵੱਡਾ ਵੀ ਹੈਗਾ, ਉਹਨਾਂ ਨੂੰ ਵੀ ਨਕਾਰਾ ਬਣਾਤਾ ਜਾਂਦਾ, ਅਪਾਹਜ ਬਣਾਤਾ ਜਾਂਦਾ। ਸੋ ਇਸੇ ਹੀ ਤਰ੍ਹਾਂ ਇਹ ਔਰਤਾਂ, ਜੇ ਇਹ ਬੱਚੇ ਜਾਂ ਹੋਰ ਛੋਟੇ ਛੋਟੇ ਬੱਚੇ ਜਾਂ ਅਪਾਹਜ ਵੀ ਹੈਗੇ ਆ, ਉਹਨਾਂ ਨੂੰ ਇੱਕ ਟੈਂਪੂਆਂ ਦੇ ਵਿੱਚ ਭਰ ਕੇ ਇਹ ਭੀੜ ਵਾਲੀਆਂ ਜਗ੍ਹਾ ਤੇ ਉੱਤੇ ਛੱਡ ਦਿੱਤਾ ਜਾਂਦਾ ਆ। ਸੋ ਸਰਕਾਰਾਂ ਨੂੰ ਇਹਨਾਂ ਦੇ ਪਿੱਛੇ ਕਿਹੜਾ ਮਾਫੀਆ ਕੰਮ ਕਰਦਾ, ਉਹਨਾਂ ਤੱਕ ਪਹੁੰਚਣ ਦੀ ਜ਼ਰੂਰਤ ਹੈਗੀ ਆ ਕਿ ਉਹ ਕਿੱਦਾਂ ਇਹ ਇਹਨਾਂ ਦਾ ਸ਼ੋਸ਼ਣ ਕਰਦੇ ਆ, ਇਹਨਾਂ ਤੋਂ ਪੈਸੇ ਕਮਾਉਂਦੇ ਆ। ਤੇ ਇਹ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਜਿਹੜੇ ਕੋਈ ਪੰਜ ਮਹੀਨੇ ਦਾ, ਛੇ ਮਹੀਨੇ ਦਾ ਜਾਂ ਪੰਜ ਪੰਜ ਛੇ ਛੇ ਸਾਲਾਂ ਵਾਲੇ ਵੀ ਜਿਹੜੇ ਸ਼ੀਸ਼ੇ ਸ਼ੂਸ਼ੇ ਸਾਫ਼ ਕਰਦੇ ਹੁੰਦੇ ਆ, ਕਿਸ ਤਰ੍ਹਾਂ ਉਹ ਬੱਚਿਆਂ ਦਾ ਸ਼ੋਸ਼ਣ ਕੀਤਾ ਜਾਂਦਾ, ਉਸ ਤੇ ਪੂਰੀ ਸਖਤੀ ਦੇ ਨਾਲ ਇਹ ਚੀਜ਼ਾਂ ਨਜਿੱਠਣੀਆਂ ਚਾਹੀਦੀਆਂ। ਤੇ ਇਹ ਪਹਿਲਾ ਇਹ ਪਰਚਾ ਹੋਇਆ ਪੰਜਾਬ ਦੇ ਵਿੱਚ ਜਿਹੜਾ ਇੱਕ ਔਰਤ ਤੇ ਹੋਇਆ, ਕਿਉਂਕਿ ਉਹ ਬੱਚੇ ਨੂੰ ਲੈ ਕੇ ਇੰਨੀ ਧੁੱਪ ਦੇ ਵਿੱਚ, ਉਹਦੇ ਤੇ ਜੁਰਮ ਤਾਂ ਹੈਗਾ ਹੀ ਆ। ਸੋ ਇਹ ਭੀਖ ਦੇ ਖਿਲਾਫ ਜਾਂ ਮੰਗਣ ਦੇ ਖਿਲਾਫ ਜਿਹੜਾ ਕੋਈ ਇੱਕ ਇੱਕ ਜਿਹੜਾ ਕਿ ਸਖਤ ਕਾਨੂੰਨ ਜਿਹੜਾ ਹੈਗਾ, ਉਹ ਪੂਰੇ ਇੰਡੀਆ ਦੇ ਵਿੱਚ ਨਹੀਂ ਹੈਗਾ। ਵੱਖ-ਵੱਖ ਰਾਜਾਂ ਨੇ ਜਾਣੀ ਕਿ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਪਰ ਫਿਰ ਵੀ ਇਹਨੂੰ ਸਖਤੀ ਨਾਲ ਲਾਗੂ ਨਹੀਂ ਕੀਤਾ ਜਾਂਦਾ ਹੈਗਾ। ਤੇ ਛੋਟੇ ਬੱਚਿਆਂ ਨੂੰ ਜਿਹੜਾ ਇਹ ਭੀਖ ਮੰਗਦੇ ਆ, ਉਹਦੇ ਖਿਲਾਫ ਇਹ ਬਿਲਕੁਲ ਇਹ ਜਿਹੜਾ ਇਹ ਕਾਨੂੰਨ ਹੈਗੇ ਆ, ਕਿਉਂਕਿ ਆਪਾਂ ਲੇਬਰ ਵੀ ਨਹੀਂ ਕਰਾ ਸਕਦੇ ਛੋਟੇ ਬੱਚਿਆਂ ਨੂੰ, ਪਰ ਸਖਤੀ ਨਾਲ ਉਹਨੂੰ ਲਾਗੂ ਨਹੀਂ ਕੀਤਾ ਜਾਂਦਾ। ਹਰੇਕ ਚੌਂਕਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਛੋਟੇ ਬੱਚੇ ਵੀ ਖੜੇ ਆ, ਇਸ ਤਰ੍ਹਾਂ ਦੇ ਬੱਚੇ ਲੈ ਕੇ ਔਰਤਾਂ ਵੀ ਖੜੀਆਂ। ਸੋ ਪ੍ਰਸ਼ਾਸਨ ਨੂੰ ਇੱਧਰ ਨੂੰ ਧਿਆਨ ਦੇਣਾ ਚਾਹੀਦਾ ਆ ਤੇ ਇਹਨੂੰ ਸਖਤੀ ਨਾਲ ਨਜਿੱਠਣਾ ਚਾਹੀਦਾ। ਇਹਦੇ ਨਾਲ ਸਮਾਜ ਦੇ ਵਿੱਚ ਦੇਖੋ ਦੇਖੀ ਭੀਖ ਮੰਗਣ ਦੀ ਜਿਹੜੀ ਇਹ ਪ੍ਰਥਾ ਹੈਗੀ ਆ, ਉਹ ਇਕੱਲੀ ਨਹੀਂ ਵੱਧਦੀ, ਇਹਦੇ ਨਾਲ ਜਿਹੜੇ ਕਈ ਬੱਚੇ ਹੁੰਦੇ ਆ ਉਹ ਮੁਜਰਮ ਵੀ ਬਣਦੇ ਆ। ਅਕਸਰ ਦੇਖਿਆ ਗਿਆ ਕਈ ਚੌਂਕਾਂ ਦੇ ਵਿੱਚ ਚੋਰੀਆਂ ਵੀ ਹੋ ਜਾਂਦੀਆਂ, ਜਿਹਦੇ ਵਿੱਚ ਇਹ ਜਿਹੜੇ ਉੱਥੇ ਮੰਗਦੇ ਹੁੰਦੇ ਆ ਉਹਨਾਂ ਤੇ ਸ਼ੱਕ ਵੀ ਹੁੰਦਾ ਆ, ਪਰ ਉਹਨਾਂ ਦਾ ਕੋਈ ਡਾਟਾ ਜਾਂ ਕੁਝ ਵੀ ਉਹਨਾਂ ਦਾ ਕੋਈ ਕਾਗਜ਼ ਪੱਤਰ ਕਿਸੇ ਕੋਲ ਹੁੰਦਾ ਨਹੀਂਗਾ, ਇਸ ਲਈ ਉਹ ਅਕਸਰ ਫੜੇ ਨਹੀਂ ਜਾਂਦੇ ਹੈਗੇ।
ਸੋ ਇੱਕ ਬੜਾ ਗੰਭੀਰ ਮਸਲਾ ਹੈਗਾ, ਕੌਣ ਇਹਨਾਂ ਦੇ ਪਿੱਛੇ ਕੰਮ ਕਰਦਾ ਜਿਹੜਾ ਇਹ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਇਸ ਤਰ੍ਹਾਂ, ਧੁੱਪ ਐਨੀ ਹੁੰਦੀ ਆ ਨਾ, ਪੰਜਾਹ ਪੰਜਾਹ ਡਿਗਰੀ, ਪੰਤਾਲੀ ਡਿਗਰੀ ਟੈਂਪਰੇਚਰ 'ਚ ਵੀ ਲੈ ਕੇ ਖੜੇ ਹੁੰਦੇ ਆ। ਸੋ ਉੱਥੇ ਇਹਨਾਂ ਨੂੰ ਖੜੇ ਹੋਣ ਲਈ ਮਜਬੂਰ ਕਰਦਾ, ਇਹਨਾਂ ਦੇ ਪਿੱਛੇ ਕੌਣ ਕੰਮ ਕਰਦਾ ਆ? ਜੇ ਇਹਨਾਂ ਦੇ ਪਿੱਛੇ ਕੋਈ ਹੋਰ ਨਹੀਂ ਕੰਮ ਕਰਦਾ, ਕਿਸ ਤਰ੍ਹਾਂ ਇਹ ਛੋਟੇ ਬੱਚਿਆਂ ਤੇ ਜ਼ੁਲਮ ਕੀਤਾ ਜਾਂਦਾ, ਉਹਨਾਂ ਨੂੰ ਦਵਾਈਆਂ ਦੇ ਕੇ ਇੱਕ ਤਰ੍ਹਾਂ ਨਾਲ ਬਸੁਰਤ ਕਰਕੇ ਉੱਥੇ ਮੰਗਿਆ ਜਾਂਦਾ ਨਾ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਵਾਰੀ ਮੈਨੂੰ ਲੱਗਦਾ ਸਖਤ ਕਾਨੂੰਨ ਵੀ ਬਣਨਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਇਹ ਥੋੜੇ ਨਹੀਂ ਗੇ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਮੰਗਣ ਵਾਲੇ ਲੋਕ ਹੈਗੇ ਆ ਉਹ ਖੜੇ ਮਿਲਦੇ ਆ। ਗੱਲ ਕਰਾਂ ਇਹ ਇਸ ਤਰ੍ਹਾਂ ਮੰਗ ਕੇ ਕਿੰਨੇ ਪੈਸੇ ਕਮਾ ਲੈਂਦੇ ਆ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਕਈ ਬੰਦੇ ਜਿਹੜੀ ਜੌਬ ਕਰਦੇ ਹੈਗੇ ਆ ਦਸ ਪੰਦਰਾਂ ਹਜ਼ਾਰ ਰੁਪਏ ਵਾਲੀ ਮਹੀਨੇ ਦੀ, ਜਿਹੜਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਆ, ਉਹਨਾਂ ਨਾਲੋਂ ਵੀ ਵਾਧੂ ਕਈ ਵਾਰੀ ਇਹ ਲੋਕ ਜਿਹੜੇ ਹੈਗੇ ਆ ਦਿਹਾੜੀ ਪਾ ਲੈਂਦੇ ਆ, ਐਨੇ ਇਹ ਪੰਜ ਸੌ ਹਜ਼ਾਰ ਰੁਪਈਆ ਤੱਕ ਕਮਾ ਲੈਂਦੇ ਆ। ਸੋ ਇਹੀ ਹੀ ਚੀਜ਼ ਜਿਹੜੀ ਸਾਡੇ ਵੱਲੋਂ ਦਿੱਤੇ ਪੈਸੇ ਆਪਣੇ ਚਿੱਤੋਂ ਅਸੀਂ ਉਹਨੂੰ ਪੁੰਨ ਕਹਿੰਦੇ ਹੁੰਦੇ ਆ ਕਿ ਹਾਂ ਬਈ ਇਹ ਗਰੀਬ ਲੋਕ ਹੈਗੇ, ਆਪਾਂ ਇਹਨਾਂ ਨੂੰ ਦੇ ਦਿੰਨੇ ਨਾ, ਪਰ ਨਹੀਂ, ਤੁਸੀਂ ਉਹ ਕਿਸੇ ਦੇ ਪਾਪ ਦੇ ਭਾਗੀਦਾਰ ਬਣਦੇ ਹੁੰਦੇ ਆ, ਬੱਚਿਆਂ ਨੂੰ ਤੇ ਇਹਨਾਂ ਨੂੰ ਹੋਰ ਉਤਸ਼ਾਹਿਤ ਕਰਦੇ ਹੁੰਦੇ ਆ, ਜਿਹਦੇ ਨਾਲ ਹੋਰ ਵੱਡੀ ਗਿਣਤੀ ਦੇ ਵਿੱਚ ਦੇਖਾ ਦੇਖੀ ਇਹਨਾਂ ਨੂੰ ਹੋਰ ਔਰਤਾਂ ਵੀ ਇਸ ਕੰਮ 'ਚ ਸ਼ਾਮਲ ਹੋ ਜਾਂਦੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਇਹ ਸੌਖਾ ਜਿਹਾ ਕੰਮ ਹੈਗਾ, ਜਾ ਕੇ ਉੱਥੇ ਖੜਨਾ ਹੀ ਆ, ਕੋਈ ਮਿਹਨਤ ਮਜ਼ਦੂਰੀ ਕਰਨੀ ਨਹੀਂਗੀ। ਬੇਸ਼ੱਕ ਅਸੀਂ ਵਿਸ਼ਵ ਗੁਰੂ ਬਣ ਚੁੱਕੇ ਆ, ਪਰ ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਆ ਤੁਸੀਂ ਥਾਂ ਥਾਂ ਦੇ ਉੱਤੇ ਚੌਂਕਾਂ ਤੇ ਖੜੇ ਰੋਜ਼ ਦੇਖਦੇ ਹੋਣੇ ਆ, ਤੁਹਾਡਾ ਵਾਹ ਪੈਂਦਾ ਹੀ ਹੋਣਾ। ਇੱਕ ਹੋਰ ਵੀ ਮੈਂ ਅੱਜ ਕੱਲ੍ਹ ਦੇਖਿਆ, ਜਿੱਦਾਂ ਇਹ ਜਿੱਥੇ ਟੂਲ ਪਲਾਜ਼ਾ ਲੱਗਾ ਹੁੰਦਾ ਆ ਜਾਂ ਕੋਈ ਹੋਰ ਇਹ ਕੋਈ ਰੇਲਵੇ ਫਾਟਕ ਹੁੰਦਾ ਆ, ਜਿਹੜੇ ਕਿੰਨਰ ਕਹਿ ਸਕਦੇ ਆ, ਇਹ ਜਿਹੜੇ ਨਾ ਮੁੰਡੇ ਹੁੰਦੇ ਆ ਨਾ ਕੁੜੀਆਂ ਹੁੰਦੇ ਆ, ਉਹ ਵੀ ਉੱਥੇ ਖੜੇ ਹੁੰਦੇ ਆ, ਪਰ ਉਹ ਕਿੰਨਰ ਹੁੰਦੇ ਵੀ ਆ ਜਾਂ ਨਹੀਂ ਹੁੰਦੇ, ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈਗਾ, ਕਿਉਂਕਿ ਜਿਹੜੇ ਕਿੰਨਰ ਹੁੰਦੇ ਆ ਉਹ ਤਾਂ ਘਰਾਂ ਦੇ ਵਿੱਚ ਜਾ ਕੇ ਵਧਾਈ ਵਗੈਰਾ ਲੈਂਦੇ ਆ, ਉਹਨਾਂ ਨੂੰ ਤਾਂ ਵਧੀਆ ਪੈਸੇ ਮਿਲਦੇ ਆ। ਸੋ ਜਿਹੜੇ ਇਹ ਟੂਲ ਪਲਾਜ਼ਿਆਂ ਤੇ ਖੜੇ ਹੈਗੇ ਆ ਜਾਂ ਇਹ ਜਿਹੜੇ ਰੇਲਵੇ ਫਾਟਕਾਂ ਦੇ ਉੱਤੇ ਖੜੇ ਹੈਗੇ ਆ, ਜਿਹੜੇ ਕਿੰਨਰ ਬਣ ਕੇ ਖੜੇ ਹੁੰਦੇ ਹੈਗੇ ਆ, ਕਿ ਉਹ ਅਸਲ ਦੇ ਵਿੱਚ ਕਿੰਨਰ ਹੁੰਦੇ ਵੀ ਆ ਜਾਂ ਕਈ ਮੁੰਡੇ ਹੀ ਜਾਂ ਮਤਲਬ ਕਿ ਇੱਕ ਸੌਖੇ ਪੈਸੇ ਕਮਾਉਣ ਦੇ ਲਈ ਇਹ ਕੁੜੀਆਂ ਵਾਲੇ ਕੱਪੜੇ ਕੁੱਪੜੇ ਪਾ ਕੇ ਖੜੇ ਹੁੰਦੇ ਆ। ਸੋ ਇਹਨਾਂ ਬਾਰੇ ਵੀ ਪੂਰੀ ਜਾਂਚ ਕਰਨ ਦੀ ਪ੍ਰਸ਼ਾਸਨ ਨੂੰ ਜ਼ਰੂਰਤ ਹੈਗੀ ਆ, ਇਹ ਸਾਰਾ ਦੇਖਣ ਦੀ ਜ਼ਰੂਰਤ ਆ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੈਸੇ ਤਾਂ ਦੇ ਦਿੰਦੇ ਆ, ਦਸ ਰੁਪਈਏ ਦਿੰਦੇ ਆ, ਪੰਜ ਰੁਪਈਏ ਦਿੰਦੇ ਆ, ਅਗਲੇ ਤਾੜੀ ਮਾਰ ਕੇ ਤੁਹਾਨੂੰ ਕਹਿੰਦੇ ਆ ਤੁਹਾਡੀ ਜੋੜੀ ਵਧੀਆ, ਤੁਸੀਂ ਸੋਹਣੇ ਲੱਗਦੇ ਆ ਜਾਂ ਕੈਨੇਡਾ ਜਾਉਂਗੇ ਹਨਾ, ਅਸੀਂ ਉਹ ਚੀਜ਼ ਸੁਣ ਕੇ ਖੁਸ਼ ਤਾਂ ਹੋ ਜਾਂਦੇ ਆ, ਪਰ ਉਹਦੇ ਨਾਲ ਅਸੀਂ ਕਿਤੇ ਨਾ ਕਿਤੇ ਜਿਹੜਾ ਇਹ ਮੰਗਣ ਵਾਲਾ ਸਿਸਟਮ ਆ ਉਹਨੂੰ ਬੜਾਵਾ ਦੇ ਰਹੇ ਹੁੰਦੇ ਆ, ਉਹਨੂੰ ਉਤਸ਼ਾਹਿਤ ਕਰ ਰਹੇ ਹੁੰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਵੀ ਸਮਝਣ ਦੀ ਜ਼ਰੂਰਤ ਆ, ਸਾਰੀਆਂ ਚੀਜ਼ਾਂ ਸਰਕਾਰਾਂ ਹੀ ਨਹੀਂ ਕਰ ਸਕਦੀਆਂ। ਹਾਂ, ਸਰਕਾਰਾਂ ਨੂੰ ਵੀ ਇਹ 'ਤੇ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ, ਪਰ ਜੇਕਰ ਅਸੀਂ ਲੋਕਾਂ ਨੂੰ ਇੱਦਾਂ ਪੈਸੇ ਦੇਣਾ ਬੰਦ ਕਰ ਦੂੰਗੇ ਤਾਂ ਇਹ ਆਪੇ ਹੀ ਇਹ ਬੰਦ ਹੋ ਜਾਊਗਾ, ਇਹ ਬੱਚਿਆਂ ਤੇ ਵੀ ਜੁਰਮ ਹੋਣੇ ਬੰਦ ਹੋ ਜਾਊਗੇ ਹਨਾ, ਇਹ ਜਿਹੜੀਆਂ ਔਰਤਾਂ ਦੇ ਪਿੱਛੇ ਇਹ ਜੁਰਮ ਹੁੰਦਾ ਉਹ ਵੀ ਬੰਦ ਹੋ ਜਾਊਗੇ, ਜਾਂ ਇਹਨਾਂ ਦੇ ਪਿੱਛੇ ਜਿਹੜੇ ਗਰੋਹ ਹੈਗੇ ਆ ਉਹ ਵੀ ਬੰਦ ਹੋ ਜਾਊਗੇ। ਸੋ ਸ਼ੁਰੂਆਤ ਆਪਾਂ ਨੂੰ ਹੀ ਕਰਨੀ ਪੈਣੀ ਆ। ਸੋ ਜਦੋਂ ਵੀ ਹੁਣ ਕੋਈ ਮੰਗਦਾ ਹੈਗਾ, ਸੋ ਤਰਸ ਦੇ ਆਧਾਰ ਤੇ ਇਹਨਾਂ ਨੂੰ ਨਾ ਕਹਿਣਾ ਸਿੱਖਣਾ ਆਪਾਂ ਨੂੰ ਆਉਣਾ ਚਾਹੀਦਾ, ਨਾ ਕਹਿਣਾ ਸਿੱਖੋ। ਇਹੀ ਤੁਸੀਂ ਉਹ ਬੱਚੇ ਤੇ ਪੁੰਨ ਕਰ ਰਹੇ ਆ, ਜਾਂ ਜਿਹੜੀਆਂ ਔਰਤਾਂ ਜਾਂ ਮਜਬੂਰੀ ਨਹੀਂ ਕਰਦੀਆਂ ਜਾਂ ਜਾਣਬੁੱਝ ਕੇ ਕਰਦੀਆਂ।
ਇਹਨਾਂ ਤੇ ਵੀ ਅਸੀਂ ਇਨਡਾਇਰੈਕਟਲੀ ਇਹ ਇੱਕ ਇਹ ਪੁੰਨ ਹੀ ਕਰਾਂਗੇ। ਇਹ ਆਪਣੀ ਅੱਜ ਦਾ ਗੱਲਬਾਤ ਦਾ ਵਿਸ਼ਾ ਸੀਗਾ। ਜੇਕਰ ਵਧੀਆ ਲੱਗਿਆ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿ ਵਧੀਆ ਹੈ। ਜੇ ਮਾੜਾ ਲੱਗਾ, ਕੁਝ ਕਮੀ ਸੀ, ਤਾਂ ਵੀ ਜਰੂਰ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।